ਦੇਖੋ, ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਅਸੀਂ ਹਰ ਤਰ੍ਹਾਂ ਦੀ ਜਿਹੜੀ ਹੈਗੀ ਆ ਪੁਲਿਸ ਵੱਲੋਂ ਚੌਕਸੀ ਵਰਤੀ ਜਾ ਰਹੀ ਆ। ਇਹਦੇ ਵਿੱਚ ਜਿਹੜੇ ਇੰਟਰ ਸਟੇਟ ਤੇ ਇੰਟਰ ਡਿਸਟ੍ਰਿਕਟ ਸਾਡੇ ਨਾਕਾਬੰਦੀ ਆ, ਉੱਥੇ ਹਰ ਪ੍ਰਕਾਰ ਦੇ ਵਹੀਕਲਸ ਦੀ ਜਿਹੜੀ ਚੈਕਿੰਗ ਹੈਗੀ ਆ, ਉਹ ਕੀਤੀ ਜਾਂਦੀ ਆ। ਤੇ ਪੁਲਿਸ ਦਾ ਜਿਹੜਾ ਆਰਟੀਫਿਸ਼ੀਅਲ ਇੰਟੈਲੀਜੈਂਸ ਸਾਡਾ ਟੂਲ ਹੈਗਾ, ਉਹ ਵੀ ਉੱਥੇ ਯੂਜ਼ ਕੀਤਾ ਜਾਂਦਾ ਕ੍ਰਿਮੀਨਲ ਨੂੰ ਡਿਟੈਕਟ ਕਰਨ ਵਾਸਤੇ। ਇਸ ਤੋਂ ਇਲਾਵਾ ਅਚਾਨਕ ਜਿਹੜੇ ਆ ਅਚਨਚੇਤ ਚੈਕਿੰਗਸ ਜਿਹੜੀਆਂ J&K ਜਾਂ ਹਿਮਾਚਲ ਤੋਂ ਆਉਣ ਵਾਲੇ ਵਹੀਕਲਸ ਦੀ, ਜਿਹੜੇ ਕਿ ਰਸਤੇ ਬਹੁਤ ਜ਼ਿਆਦਾ ਨਹੀਂ ਚੱਲਦੇ, ਉੱਥੇ ਵੀ ਅਸੀਂ ਸਪੈਸ਼ਲ ਚੈਕਿੰਗ ਕਰ ਰਹੇ ਹਾਂ। ਸ਼ਹਿਰ ਦੇ ਵਿੱਚ ਤੇ ਹੋਰ ਕਸਬਿਆਂ ਦੇ ਵਿੱਚ ਜਿਹੜੀ ਹੈਗੀ ਆ ਹੋਟਲ, ਸਰਾਏ, ਇਸ ਤਰ੍ਹਾਂ ਦੇ ਠਹਿਰ ਵਾਲੇ ਏਰੀਏ ਜਾਂ ਜਿੱਥੇ ਖਾਣ ਪੀਣ ਦੀਆਂ ਵਸਤਾਂ ਮਿਲਦੀਆਂ, ਜਿੱਥੇ ਲੋਕ ਕੁਝ ਘੰਟਿਆਂ ਲਈ ਵਿਸ਼ਰਾਮ ਕਰ ਸਕਦੇ ਆ, ਉਹ ਸਾਰੀਆਂ ਜਗ੍ਹਾ ਨੂੰ ਥੋਰਲੀ ਚੈੱਕ ਕੀਤਾ ਜਾ ਰਿਹਾ। ਪੁਲਿਸ ਦੇ ਸਾਡੇ ਜਿਹੜੇ ਹੈਗੇ ਆ ਹਾਈ ਡੈਫੀਨੇਸ਼ਨ ਕੈਮਰੇ ਆ, ਉਹ ਜਿਸ ਤਰ੍ਹਾਂ ਕੱਲ੍ਹ ਵੀ ਤੁਹਾਨੂੰ ਮੈਂ ਬਰੀਫ ਕੀਤਾ ਸੀ, ਕੱਲ੍ਹ ਇੱਕ ਡਬਲ ਮਰਡਰ ਹੋਇਆ ਸੀ, ਉਹਨੂੰ 1 ਘੰਟੇ ਦੇ ਵਿੱਚ ਸਾਡੇ ਜਿਹੜੇ ਹੈਗੇ ਪੁਲਿਸ ਦੇ ਕੰਟਰੋਲ ਰੂਮ ਨੇ ਹਾਈ ਡੈਫੀਨੇਸ਼ਨ ਕੈਮਰਿਆਂ ਦੁਆਰਾ ਚੈੱਕ ਕਰਕੇ ਡਿਟੈਕਟ ਕਰ ਲਿਆ ਸੀਗਾ। ਇਸ ਤਰੀਕੇ ਨਾਲ ਸਸਪੀਸ਼ੀਅਸ ਵਹੀਕਲਸ ਜਿੰਨੇ ਵੀ ਐਂਟਰੀ ਹੋ ਰਹੀ ਹੈ ਪਠਾਨਕੋਟ ਦੇ ਵਿੱਚ, ਇਨ ਆਊਟ ਹੋ ਰਹੇ ਆ ਜਾਂ ਸ਼ਹਿਰ ਵਿੱਚ ਮੂਵਮੈਂਟ ਕਰ ਰਹੇ ਆ, ਉਹਨਾਂ ਨੂੰ ਅਸੀਂ ਐਟ ਰੈਂਡਮ ਜਿਹੜੇ ਹੈਗੇ ਆ ਉਹਨਾਂ ਦੀ ਗਤੀਵਿਧੀਆਂ ਚੈੱਕ ਕਰ ਰਹੇ ਹਾਂ। ਤੋ ਜਿੰਨੀ ਵੀ ਨਾਕਾਬੰਦੀ ਚੈਕਿੰਗ ਕਰਵਾਈ ਜਾਂਦੀ ਆ, ਪੈਰਲਲ ਸਾਡਾ ਕਮਾਂਡ ਐਂਡ ਕੰਟਰੋਲ ਜਿਹੜਾ ਹੈਗਾ ਆ, ਉਹਨਾਂ ਤੇ ਨਿਗਰਾਨੀ ਰੱਖਦਾ ਹੈ। ਇਸ ਤੋਂ ਇਲਾਵਾ ਜਿਹੜੀ ਸਾਡੀ ਹਿਊਮਨ ਇੰਟੈਲੀਜੈਂਸ ਆ, ਸਾਡੀ ਆਪਣੀ ਜਿਹੜੀ ਹੈਗੀ ਆ ਪੁਲਿਸ ਦੀ ਸਪੈਸ਼ਲ ਬ੍ਰਾਂਚ ਆ, ਲੋਕਲ ਇੰਟੈਲੀਜੈਂਸ ਆ, ਉਹ ਇਸ ਤੇ ਲਗਾਤਾਰ ਕੰਮ ਕਰ ਰਹੀ ਆ। ਔਰ ਪਿਛਲੇ ਅਰਸੇ ਦੌਰਾਨ ਅਸੀਂ ਕਾਫੀ ਸਾਰੇ ਲੋਕਾਂ ਨੂੰ, ਜਿਹੜੇ ਕਿ ਲੋਕਲ ਇੱਕ ਗੈਂਗ ਬਣਾ ਕੇ ਵਾਰਦਾਤਾਂ ਕਰਦੇ, ਉਹਨਾਂ ਨੂੰ ਹਥਿਆਰਾਂ ਸਮੇਤ ਕਾਬੂ ਕੀਤਾ ਸੀ। ਸੋ ਅਜਿਹੇ ਲੋਕ ਹੀ ਅੱਗਿਓਂ ਕਈ ਵੇਲੇ ਕਿਸੇ ਹੋਰ ਵਾਰਦਾਤ ਨੂੰ ਅੰਜਾਮ ਦੇ ਸਕਦੇ ਆ। ਸਾਡੇ ਲੋਕਲ ਤੇ ਬਾਹਰੀ ਆਉਣ ਜਾਣ ਵਾਲੇ ਹਰੇਕ ਤਰ੍ਹਾਂ ਦੇ ਜਿਹੜੇ ਸ਼ੱਕੀ ਵਿਅਕਤੀਆਂ ਦੇ ਉੱਤੇ ਨਜ਼ਰ ਹੈ।